ਅੱਜ ਅਸੀਂ ਹਾਇਰ ਅਥਾਰਟੀ ਦੀ ਜਿਹੜੀ ਹੈਗੀ ਡਾਇਰੈਕਸ਼ਨ ਹੇਠ ਜਿਹੜੇ ਅਲੱਗ-ਅਲੱਗ ਪਿੰਡਾਂ ਦੇ ਸਰਕਲ ਅਜਨਾਲਾ ਵਿਖੇ ਅਲੱਗ-ਅਲੱਗ ਪਿੰਡਾਂ ਵਿਖੇ ਰੇਡ ਕੀਤਾ ਗਿਆ ਹੈਗਾ। ਇਹ ਸਾਡਾ ਤੇ ਥਾਣੇ ਦਾ ਸਾਂਝਾ ਰੇਡ ਹੈਗਾ ਐਕਸਾਈਜ਼ ਦਾ ਤੇ ਜਿਸ ਅਧੀਨ ਅਸੀਂ ਪਿੰਡ ਜਿਹੜਾ ਹੈਗਾ ਛਿੱਡਣ ਵਿਖੇ ਹੀ ਅਸੀਂ ਸਾਢੇ ਸੌ 1700 ਲੀਟਰ ਜਿਹੜੀ ਹੈਗੀ ਹੈ ਲਾਹਣ ਚੁੱਕੀ ਉੱਥੋਂ ਕੱਚੀ ਲਵਾਰਸੀ ਹੈ ਤੇ ਅਲੱਗ-ਅਲੱਗ ਪਿੰਡਾਂ 'ਚ ਸਾਡੇ ਵੱਲੋਂ ਰੇਡ ਜਾਰੀ ਹੈ ਹੁਣ ਵੀ। ਤੇ ਇਹ
ਉਹ ਤੋਂ ਗਾਂਹ।
ਤੇ ਜਿਹੜੀ ਜੋ ਵੀ ਸਾਡੇ ਕੋਲ ਰੇਡ ਕੀਤੇ ਜਾ ਰਹੇ ਆ, ਇਹਦੇ ਅਧੀਨ ਜੋ ਵੀ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਤੇ ਥਾਣੇ ਵੱਲੋਂ ਵੀ ਕੀਤੀ ਜਾਏਗੀ।
ਠੀਕ ਹੈ।